ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ। ਅੱਜ ਸਰਵਿਸ ਫੂਡਸ ਆਇਆ ਹੋਇਆ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਇਸ ਜਗ੍ਹਾ ਦੇ ਵਿੱਚ ਕਿਵੇਂ ਇੱਕ ਭਾਰਤੀ ਜਿਹੜੇ ਨੇ ਉਹਨਾਂ ਨੇ ਆਪਣੇ ਬਿਜ਼ਨਸ ਨੂੰ ਐਕਸਪੈਂਡ ਕੀਤਾ, ਨਾਲ ਦੇ ਨਾਲ ਸਾਰੇ ਨਿਊਜ਼ੀਲੈਂਡ ਦੇ ਵਿੱਚ ਬਹੁਤ ਵੱਡੀ ਕੰਪਨੀ ਜਿਹੜੀ ਸਟੈਬਲਿਸ਼ ਕੀਤੀ। ਆਓ ਤੁਹਾਨੂੰ ਇਸ ਦਾ ਟੂਰ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਟਾਈਮ ਸਰਵਿਸ ਫੂਡ ਦੇ ਇੱਥੇ ਮੇਨ ਵੇਅਰ ਹਾਊਸ ਤੇ ਉਹਨਾਂ ਦੇ ਮਾਲਕ ਦੇ ਨਾਲ ਗੱਲਬਾਤ ਕਰ ਰਹੇ ਹਾਂ। ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿਵੇਂ ਇਹ ਸਾਰਾ ਸਪਲਾਈ ਡੋਮਿਨੋਜ਼ ਸਾਰੇ ਨਿਊਜ਼ੀਲੈਂਡ ਨੂੰ, ਪਲੱਸ ਬਹੁਤ ਵੱਡੇ ਹੋਰ ਇੱਥੇ ਜਿਹੜੇ ਆਪਰੇਟਰਸ ਨੇ ਉਹਨਾਂ ਨੂੰ ਸਪਲਾਈ ਸਰਵਿਸ ਫੂਡ ਇੱਥੇ ਕਰਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਫਾਈਨਲੀ ਇਹਨਾਂ ਟਰੱਕਾਂ ਦੇ ਵਿੱਚ ਡਿਲੀਵਰੀ ਜਿਹੜੀ ਹੋ ਕੇ ਜਾਂਦੀ ਹੈ।